ਹਾਂਜੀ ਪਾਪਾ, ਆ ਕੀ ਕਰਨ ਲੱਗ ਗਏ ਸੰਡੇ ਵਾਲੇ ਦਿਨ? ਸਾਨੂੰ ਕਦੇ ਘੁਮਾਉਣ ਵੀ ਲੈ ਜਾ ਕਰੋ।
ਲੈ ਜਾਂਗੇ ਬਸ। ਇਹ ਮੱਝਾਂ ਦਾ ਦਾਣਾ ਪੁੱਤ, ਇਹਦੇ ਵਿੱਚ ਕਣਕ ਦਾ ਦਾਣਾ, ਫੀਡ ਆ ਵੇਰਕਾ ਦੀ ਆ ਪਏ ਨੇ ਇੱਧਰ ਗੱਟੇ, ਖਲ ਸਰੋਂ ਦੀ ਘਰ ਦੀ ਤਿਆਰ। ਇਹ ਸਾਰੇ ਰਲਾ ਕੇ ਢੋਲ ਭਰਨੇ ਆ, ਦੋ ਮਹੀਨੇ ਮੱਝਾਂ ਖਾਣਗੀਆਂ, ਫੇਰ ਤੁਹਾਨੂੰ ਦੁੱਧ ਮਿਲੂ ਪੀਣ ਨੂੰ। ਫੇਰ ਲੈ ਕੇ ਜਾਊਂ ਅੱਜ ਖੇਡਣ, ਘੁਮਾਉਣ ਲੈ ਕੇ ਜਾਊਂ। ਆ ਦੇਖ, ਇਹ ਰਲਾ ਕੇ ਸਾਰੇ ਦਾਣਾ ਭਰ ਦੂੰ, ਮੇਲਿਆਂ ਤੱਕ ਮੌਜ ਆ। ਫਿਰ ਪਾਰਕ 'ਚ ਲੈ ਕੇ ਜਾਣਾ ਤੁਹਾਨੂੰ ਹੁਣ, ਜਾਉਂਗੀਆਂ?
ਹਾਂਜੀ।
ਪਾਰਕ 'ਚ ਕੀ ਕਰੇਂਗੀ ਉੱਥੇ?
ਹਾਂਜੀ। ਖੇਡੂੰਗੀ।
ਖੇਡਣ ਦੇ ਕਹਿੰਦਾ, ਪੜ੍ਹਨਾ ਨਹੀਂ, ਪੇਪਰ ਨੇ।
ਮੈਂ ਬਾਅਦ ਚ ਪੜ੍ਹ ਲੂੰ, ਸੰਡੇ ਪੂਰਾ ਦਿਨ ਪਿਆ। ਪਾਪਾ, ਇਹ 'ਚ ਕੀ ਕੀ ਰਲਾਇਆ ਹੋਇਆ?
ਉਹ ਤੂੰ ਦੱਸਿਆ ਤਾਂ ਹੈਗਾ, ਇਹਦੇ ਵਿੱਚ ਕਣਕ ਦਾ ਦਾਣਾ, ਫੀਡ ਪਾਈ ਵੀ ਆ ਵੇਰਕਾ ਦੀ, ਸਰੋਂ ਦੀ ਖਲ ਘਰ ਦੀ, ਬੜੇਵੇਂ, ਮੋਟਾ ਨੂਣ ਪਾਇਆ ਨਮਕ, ਠੀਕ ਆ, ਨਾਲੇ ਹੋਰ ਚੀਜ਼ਾਂ ਪਾਊਡਰ, ਮੱਝਾਂ ਨੂੰ ਜਿਹੜਾ ਦੁੱਧ ਵੱਧ ਦੇਣ ਤੇ ਤਾਕਤਵਰ ਤਾਕੜੀਆਂ ਹੋ ਕੇ ਰਹਿਣ। ਸਾਰੀਆਂ ਚੀਜ਼ਾਂ ਰਲਾ ਕੇ ਭਰ ਦੇਣੇ ਨੇ ਆ ਦੋਏ ਢੋਲ, ਇੱਕ ਉਹ ਪਿਆ ਉਹ ਵੀ। ਫਿਰ ਇਹ ਮੇਲੇ ਲੰਘ ਜਾਣਗੇ, ਫਿਰ ਤੁਹਾਨੂੰ ਘੁਮਾਉਣ ਤੇ ਹੀ ਆ ਬਸ, ਘੰਟਾ ਕੁ ਤੋਂ ਬਾਅਦ ਵਿਹਲਾ ਹੀ ਆ ਫਿਰ ਮੈਂ।
ਅੱਛਾ ਜੀ।
ਇਹ ਭਰਦਾ ਨਵਾਂ ਢੋਲ।
ਬਸ ਕਰਤਾ।
ਵਧੀਆ ਲੱਗਦਾ ਸੀ, ਖੇਡਣ ਨੂੰ ਜੀ ਕਰਦਾ ਇਹ 'ਚ ਹੈਂ।
ਬੰਦ।